ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ 8 ਸਤੰਬਰ ਨੂੰ ਪੰਜਾਬ ਦੇ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਕਿ ਅੱਜ 8 ਸਤੰਬਰ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋ ਸਕਦੀ ਹੈ, ਕਿਵੇਂ ਰਹੇਗਾ ਪੰਜਾਬ ਦਾ ਮੌਸਮ। ਵੀਰੋ, ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰ, ਜਿਵੇਂ ਕਿ ਕੱਲ੍ਹ ਤੁਹਾਨੂੰ ਦੱਸਿਆ ਗਿਆ ਸੀ ਕਿ ਟੁੱਟਵੀਆਂ ਕਾਰਵਾਈਆਂ ਪੰਜਾਬ ਦੇ ਵੱਖ-ਵੱਖ ਖੇਤਰਾਂ 'ਚ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਵੀਰੋ, ਕੱਲ੍ਹ ਕੁੱਲ ਮਿਲਾ ਕੇ ਆਪਾਂ ਨੂੰ ਪੰਜਾਬ ਦੇ 35-40% ਖੇਤਰਾਂ ਦੇ ਵਿੱਚ ਕਿਤੇ ਵੀਰੋ ਭਰਵਾਂ ਮੀਂਹ, ਕਿਤੇ ਵੀਰੋ ਹਲਕਾ ਮੀਂਹ, ਬੱਦਲਵਾਈ ਦੇ ਨਾਲ ਇਦਾਂ ਦਾ ਮਾਹੌਲ ਆਪਾਂ ਨੂੰ ਦੇਖਣ ਨੂੰ ਮਿਲਿਆ। ਸੋ ਵੀਰੋ, ਅੱਜ 8 ਸਤੰਬਰ ਨੂੰ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਮੌਸਮ ਦੀ, ਤਾਂ ਅੱਜ ਵੀਰੋ ਮੌਸਮ ਦੇ ਵਿੱਚ ਕੋਈ ਕੱਲ੍ਹ ਦੀ ਤਰ੍ਹਾਂ ਵੱਡਾ ਫੇਰ ਬਦਲ ਨਹੀਂ ਹੋਵੇਗਾ। ਅੱਜ ਹਲਕੀਆਂ ਫੁਲਕੀਆਂ ਵੀਰੋ ਮੀਂਹ ਦੀਆਂ ਬਰਸਾਤੀ ਗਤੀਵਿਧੀਆਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ। 100% ਵੀਰੋ ਮੌਸਮ ਸਾਫ਼ ਵੀ ਨਹੀਂ ਹੋਵੇਗਾ ਤੇ 100% ਵੀਰੋ ਭਾਗਾਂ ਦੇ ਵਿੱਚ ਮੀਂਹ ਵੀ ਨਹੀਂ ਪਵੇਗਾ। ਤਕਰੀਬਨ ਵੀਰੋ 15-20% ਖੇਤਰਾਂ ਦੇ ਵਿੱਚ ਦੁਪਹਿਰ ਦੇ ਸਮੇਂ ਦੇ ਬਾਅਦ ਟੁੱਟਵੀਆਂ ਕਾਰਵਾਈਆਂ ਹੋਣ ਦੀ ਉਮੀਦ ਹੈ, ਜੋ ਕਿ ਅਚਾਨਕ ਗਰਜ ਚਮਕ ਵਾਲੇ ਬੱਦਲ ਬਣਦੇ ਨੇ। ਫਿਰ ਉਹਨਾਂ ਦੇ ਕਾਰਨ ਪੰਜਾਬ ਦਾ ਛੋਟਾ ਮੋਟਾ ਕੁਛ ਹਿੱਸਾ ਪ੍ਰਭਾਵਿਤ ਹੋ ਸਕਦਾ, ਪਰ ਓਵਰਆਲ ਪੰਜਾਬ ਦਾ ਮੌਸਮ ਠੀਕ ਹੀ ਰਹੇਗਾ। ਅੱਜ ਵੀਰੋ ਹਵਾਵਾਂ ਦੇ ਵਿੱਚ ਆਪਾਂ ਨੂੰ ਬਦਲਾਅ ਦੇਖਣ ਨੂੰ ਮਿਲੇਗਾ। ਅੱਜ ਹਵਾਵਾਂ ਤਕਰੀਬਨ ਪੱਛਮ ਉੱਤਰ ਦਿਸ਼ਾ ਤੋਂ ਵਗਦੀਆਂ ਦਿਸਣਗੀਆਂ, ਚੰਗੀ ਰਫ਼ਤਾਰ ਦੀਆਂ ਹਵਾਵਾਂ ਵਗਣਗੀਆਂ। ਵੀਰੋ, ਅੱਜ ਤੇ ਕੱਲ੍ਹ ਦਾ ਦਿਨ ਆਪਾਂ ਨੂੰ ਪੱਛਮੀ ਹਵਾਵਾਂ ਦਾ ਰੁੱਖ ਦੇਖਣ ਨੂੰ ਮਿਲੇਗਾ, ਪਰ ਵੀਰੋ ਪਰਸੋਂ ਤੋਂ ਲੈ ਕੇ ਫਿਰ ਇੱਕ ਵਾਰੀ ਪੂਰਬੀ ਹਵਾਵਾਂ ਆਪਾਂ ਨੂੰ ਚੱਲਦੀਆਂ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ ਮੌਸਮ ਦੇ ਵਿੱਚ ਆਉਂਦੇ ਦਿਨਾਂ ਵਿੱਚ ਸੁਧਾਰ ਹੋਵੇਗਾ। ਸੋ ਬੱਦਲਵਾਈ ਦੇ ਅਸਾਰ ਵੀਰੋ, ਮੀਂਹ ਦੇ ਅਸਾਰ ਆਉਂਦੇ ਦਿਨਾਂ ਦੇ ਵਿੱਚ ਘਟਣਗੇ। ਟੈਂਪਰੇਚਰ ਵੀਰੋ 2 ਤੋਂ 3 ਡਿਗਰੀ ਆਉਂਦੇ ਦਿਨਾਂ ਦੇ ਵਿੱਚ ਵਧਣਗੇ। ਅੱਜ ਟੈਂਪਰੇਚਰ ਤਕਰੀਬਨ 34 ਕੁ ਡਿਗਰੀ ਦੇ ਆਸ-ਪਾਸ ਰਹਿਣਗੇ, 34-35। ਵੀਰੋ, ਆਉਂਦੇ ਦਿਨਾਂ ਦੇ ਵਿੱਚ 36-37 ਡਿਗਰੀ ਤੱਕ ਟੈਂਪਰੇਚਰ ਜਾ ਸਕਦੇ ਨੇ। ਬਾਕੀ ਵੀਰੋ ਮੌਸਮ ਵਿੱਚ ਹੋਰ ਕੋਈ ਵੱਡੀ ਤਬਦੀਲੀ ਨਹੀਂ ਹੈ। ਜੇਕਰ ਅਚਾਨਕ ਕੋਈ ਤਬਦੀਲੀ ਆਉਂਦੀ ਹੈ ਤਾਂ ਸਮੇਂ ਤੋਂ ਪਹਿਲਾਂ ਵੀਰੋ ਆਪਾਂ ਸਾਰੀ ਜਾਣਕਾਰੀ ਲੈ ਕੇ ਕਿਸਾਨ ਵੀਰ ਲਈ ਫਿਰ ਹਾਜ਼ਰ ਹੋਵਾਂਗੇ। ਰਾਤ ਦੇ ਟੈਂਪਰੇਚਰ ਵੀਰੋ ਤਕਰੀਬਨ 24, 23, 24 ਡਿਗਰੀ ਦੇ ਆਸ-ਪਾਸ ਰਹਿਣਗੇ ਤੇ ਵੀਰੋ ਪੱਛਮੀ ਹਵਾਵਾਂ ਜੋ ਬਿਲਕੁਲ ਇਸ ਵਾਰ ਨਹੀਂ ਵਗੀਆਂ, ਤਕਰੀਬਨ ਅੱਜ ਤੇ ਕੱਲ੍ਹ ਦੋ ਕੁ ਦਿਨ ਆਪਾਂ ਨੂੰ ਪੱਛਮੀ ਹਵਾਵਾਂ ਦਾ ਰੁੱਖ ਦੇਖਣ ਨੂੰ ਮਿਲ ਸਕਦਾ। ਫਿਰ ਤੋਂ ਵੀਰੋ ਉਸ ਤੋਂ ਬਾਅਦ ਪੂਰਬੀ ਹਵਾ ਚੱਲ ਸਕਦੀ ਹੈ। ਬਾਕੀ ਵੀਰੋ ਜਿਵੇਂ ਆਪਾਂ ਨੂੰ ਕੋਈ ਜਾਣਕਾਰੀ ਮਿਲਦੀ ਹੈ ਡੇਲੀ ਵੀਡੀਓ ਦੇ ਵਿੱਚ ਲੈ ਕੇ ਫਿਰ ਆਪਾਂ ਕਿਸਾਨ ਵੀਰਾਂ ਲਈ ਹਾਜ਼ਰ ਹੋਵਾਂਗੇ। ਸੋ ਵੀਰੋ ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਅਪਡੇਟ ਲਈ ਤੇ ਖੇਤੀਬਾੜੀ ਨਾਲ ਸੰਬੰਧਿਤ ਹੋਰ ਜਾਣਕਾਰੀਆਂ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।